ਇਹਨੂੰ ਬੁਲਾ ਲਿਆ। ਹਾਏ, ਜਾ ਕੇ ਤੇ ਕਦੇ ਦਲਬੀਰ ਦਾ ਕੰਠ ਬੋਲਣ ਲੱਗ ਗਿਆ।
ਵੀ ਤਾਏ ਨੂੰ ਮੈਂ ਕੀ ਕਹੂੰਗੀ? ਤੂੰ ਦੱਸ ਤਾਂ ਦੇ ਮੈਨੂੰ ਹੋਇਆ ਕੀ ਆ? ਵੇ ਕਾਹਨੂੰ ਕਹਿਣਾ?
ਮੇਰੇ ਸਾਲੇ ਦੀ ਵਗ ਜਾ, ਵਗ ਜਾ, ਕੋਈ ਨਾ ਧਿਆਨ ਨਹੀਂ ਹੈ, ਭੱਜ ਕੇ ਵਗ ਜਾ।
ਚੱਲ ਧਿਆਨ ਰੱਖੀ, ਮੈਂ ਲਿਆਂਦੀ ਆ ਬੁਲਾ ਕੇ ਤਾਏ ਨੂੰ।
ਹਾਏ ਦਲਬੀਰ, ਕੀ ਕਰਾਂ, ਇਹਦਾ ਬਹਾਨਾ ਲਾਉਣੀ ਪਊਗਾ। ਜੇ ਤਾਏ ਮੂਹਰੇ ਐ ਨਾ ਕੀਤਾ ਨਾ, ਸਮਝੌਤਾ ਨਹੀਂ ਹੋਣਾ। ਹਾਏ, ਬਿਮਾਰ ਹੋਣ ਦੀ ਕੋਸ਼ਿਸ਼ ਕਰ, ਮੇਰੇ ਸਾਲੇ ਦਾ ਸਿਆਪਾ ਖੜਾ ਹੋ ਜੂ। ਹਾਏ ਹਾਏ, ਬੁਲਾ ਲਿਆ ਤਾਏ ਨੂੰ। ਹਾਏ ਬਾਗੀ ਜਾ, ਹਾਏ ਕਿਵੇਂ ਬਚੂ।
ਕੀ ਹੋ ਗਿਆ ਉਹਨੂੰ ਹੈ?
ਪਤਾ ਨਹੀਂ ਤਾਇਆ ਜੀ ਕੀ ਹੋ ਗਿਆ।
ਕੋਈ ਕੰਮਕਾਰ ਵੀ ਕਰਨ ਦੇ ਦਿਆ ਕਰੋ ਘਰੇ, ਨਵੇਂ ਤੋਂ ਨਵਾਂ ਸਿਆਪਾ ਖੜੇ ਕਰਦੇ। ਲੈ ਕੰਬਲ ਲਈ ਪਿਆ।
ਤਾਇਆ ਜੀ ਪਤਾ ਨਹੀਂ ਕਿਹਨੂੰ ਤੋਂ ਮੈਨੂੰ ਲੱਗਦਾ ਠੰਡ ਲੱਗਦੀ ਪਈ ਆ।
ਠੰਡ ਭਾਈ ਕਿਹੜੀ, ਗਰਮੀ ਦਾ ਕਿੰਨੀ ਆਈ ਪਈ ਆ। ਉਹ ਦਲਵੀਰੇ, ਦਲਵੀਰੇ, how ਦਲਵੀਰੇ, ਕੀ
ਦੇਖਿਓ ਤਾਇਆ ਜੀ ਤੁਸੀਂ ਕੀ ਹੋਇਆ।
ਚਾ
ਹੋ ਗਿਆ? ਐ ਪਿਆ ਹੈ, ਕੀ ਹੋ ਗਿਆ?
ਬਚਾ ਲੈ, ਹੁਣ ਤਾਂ ਗਿਆ।
ਖੜਾ ਹੋ। ਆ ਪਾਣੀ ਲਿਆ ਦੇ ਭਾਈ ਘੁੱਟ, ਜਾ ਕਰ ਦੇ ਇਹਨੂੰ ਦਲੀਆ।
ਦਲੀਆ ਕਰ ਦੋ ਮੇਰੇ ਖਾਤਰ।
ਕੀ ਹੋ ਗਿਆ?
ਹਾਏ, ਖਿਚੜੀ ਕਰਾ ਦੇ।
ਐ ਪਿਆ ਹੈ, ਕੀ ਹੋ ਗਿਆ?
ਮੈਨੂੰ ਤਾਂ ਭੋਲਾ ਮਿਲਿਆ ਤੀ, ਕਹਿੰਦਾ ਪੰਚਾਇਤ ਇਕੱਠੀ ਕਰੂੰ ਤੇਰੇ ਤੇ।
ਹਾਂ ਭੋਲਾ ਕਹਿੰਦਾ ਪੰਚਾਇਤ ਇਕੱਠੀ ਕਰੂੰਗਾ ਮੈਂ।
ਹਾਂ, ਹਾਏ ਹੁਣ ਮੈਂ ਕੀ ਕਰਾਂ, ਮੇਰੀ ਨੌਕਰੀ ਜਾਊ।
ਤੂੰ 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 ਐਨੇ ਐਨੇ ਚ ਸਰੀਰ ਢਾਲਾ ਕਰਕੇ ਪੈ ਗਿਆ ਹੈ।
ਮੈਂ ਮੈਂ ਤਾਂ ਬਸ ਗਿਆ ਗਿਆ।
ਖੜਾ ਹੋ, ਖੜਾ।
ਮੈਨੂੰ ਤਾਂ ਐਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਠੰਡ ਲੱਗਦੀ ਐ।
ਹਾਂ ਓਏ ਆ
ਆ ਲਓ ਤਾਇਆ ਜੀ ਪਾਣੀ ਪੀਓਗੇ? ਪਾਣੀ
ਮੇਰੇ ਤਾਂ ਚਮਚੇ ਨਾਲ ਪਾ ਦੋ ਮੂੰਹ ਚ।
ਮੈਂ ਕੰਨ ਤੇ ਮਰੂ ਮਰੀ ਜਾਂਦਾ ਭਕਾਈ। ਆ ਦੇਖ ਲੈ ਭਾਈ, ਅੱਜ ਕੱਲ ਦੇ ਜ਼ਮਾਨਾ ਨੂੰ ਐ ਐ ਪਏ ਨੇ ਭੋਲੇ ਸਰੀਰ ਵਾਲੇ।
ਤਾਇਆ ਜੀ ਸਮਝਾਓ ਇਹਨੂੰ।
ਸਰੀਰ ਤਾਂ ਸਾਡੇ ਹੁੰਦੇ ਤੇ ਲਹਾਰ ਤੇ ਘੜ ਵਰਗਾ ਹੁੰਦਾ ਸੀ। ਹੈ ਹੈ ਹਾਂ
ਇਹਦਾ ਬੇੜਾ ਬੈਠਿਆ, ਇਹਦਾ ਇਹਦਾ ਬੇੜਾ ਬੈਠਿਆ, ਇਹਦਾ ਬੈਠਿਆ ਬੇੜਾ। ਜੇ ਇਹ ਉੱਥੇ ਬੋਲਦੀ ਕੁਛ, ਕਾਹਨੂੰ ਉੱਥੇ ਉਹ ਹੁੰਦਾ। ਚੁੱਪ ਕਰਕੇ ਬਹਿ ਗਈ ਉਹਨਾਂ ਦੇ ਘਰੇ ਜਿੱਦੇ ਪਤਾ ਲੈਣ ਗਿਆ। ਹਾਏ, ਪਰਾਂ ਹੋ ਜਾ ਮੇਰੀ ਅੱਖਾਂ ਸਾਹਮਣੇ, ਤੂੰ ਪਰਾਂ ਹੋ ਜਾ। ਜਸਨੀਤ, ਬਹੁਤ ਫਰੈਂਡਲੀ ਰਹੇ ਆਪਾਂ, ਬਹੁਤ ਫਰੈਂਡ ਤੂੰ, ਪਰ ਇੱਕ ਨਹੀਂ ਮੰਨੀ।
ਜਾਂ ਦਲੀਆ ਕਰ ਦੇ ਇਹਨੂੰ ਭਾਈ, ਬਾਗਦਾ ਬਾਗਦਾ ਦਲੀਆ ਕਰ ਦੇ। ਕੋਈ ਨਾ, ਮੇਰੀ ਸੁਣ ਓਏ, ਪਹਿਲਾਂ ਤਾਂ ਆ ਆ ਆਲਸ ਦਾ ਘਰ ਲਾ, ਕੁਛ ਨਹੀਂ ਹੋਇਆ ਤੈਨੂੰ, ਹੱਟਾ ਕੱਟਾ ਪਿਆ ਬੈਠਾ ਹੋ।
ਹਾਂ, ਛੇਤੀ ਕਰ,
ਮੈਂ ਜਾਨਾ ਭੋਲੇ ਕੋਲ, ਮੈਥੋਂ ਇੰਚ ਬਾਹਰ ਨਹੀਂ ਹੈਗਾ।
ਕੁਛ ਕਰ, ਪੈਸੇ ਲੈਣੇ, ਪੈਸੇ ਲੈ ਲੈ।
ਹੈ ਪੈਸੇ ਕਿਉਂ ਦੇਵਾਂਗੇ ਆਪਾਂ? ਆਪਾਂ ਕੀ ਕਰਤਾ? ਬਸ ਇੱਕ ਗੱਲ ਸੁਣ ਲੈ
ਮੇਰੇ ਸਾਲੇ ਦਾ ਮਕਾਨ ਨੂੰ ਮੈਂ ਕਿਉਂ ਟਿਊਸ਼ਨ ਰੱਖੇ, ਮੈਂ ਕਿਉਂ ਟਿਊਸ਼ਨ ਰੱਖੇ, ਕਿਉਂ ਮੈਂ ਉਹਨੂੰ ਫਿਜ਼ੀਕਲ ਦੱਸਿਆ ਬਣਾਉਟੀ ਸਾਂ, ਅੱਡੀ ਗੱਲ ਵੱਧ ਜੂ ਪਤਾ ਨਹੀਂ ਸੀ।
ਏ ਮੱਲਾ, ਮੇਰੀ ਸੁਣ, ਮੇਰੀ ਸੁਣ, ਮੈਂ ਜਾਣਾ, ਮੈਂ ਉਹਦੇ ਨਾਲ ਗੱਲ ਕਰਕੇ ਮੇਰੀ ਹੇਠੀ ਨਾ ਕਰਾ ਦੀ ਤੂੰ।
ਹਾਂ,
ਤੈਨੂੰ ਦੱਸਾਂ ਮੈਂ ਕਿਤੇ ਮੇਰੀ ਹੇਠੀ ਕਰਾ ਦੇ, ਉੱਥੇ ਮੈਂ ਗੱਲ ਕਰੂੰ ਉਹਦੇ ਨਾਲ। ਜਿਹੜੀ ਗੱਲ ਆਹ ਦੇਖ, ਆਹ ਦੇਖ, ਫਿਰ ਫਿਰ ਰੋਣਾ, ਫਿਰ ਕਹਿੰਦਾ ਮੈਨੂੰ ਮਾਰਦਾ ਤਾਇਆ ਹੈ। ਚੁੱਪ ਕਰ ਬੌਲਾ, ਚੁੱਪ ਕਰ, ਕਾਬਲਾ ਨਾ ਹੋਵੇ ਤਾਂ ਲੈ ਹੂੰ ਦੇ ਕਿਵੇਂ ਸੂਏ ਡੇਗੇ ਨੇ ਹੈ। ਚੁੱਪ, ਮੈਂ ਜਾਣਨਾ ਉਹਦੇ ਕੋਲ ਪਹਿਲਾਂ। ਕੋਈ ਨਾ, ਕੋਈ ਨਾ, ਰੋਂਦੇ ਨਹੀਂ ਹੁੰਦੇ। ਮੇਰਾ ਮਨ ਭਰਿਆ ਹੁੰਦਾ ਤੈਨੂੰ ਰੋਂਦਾ ਦੇਖ ਕੇ ਨਾ। ਓਏ ਮੱਲਾ, ਮੈਂ ਜਾਣਨਾ, ਚੱਲ ਮੈਂ ਜਾਣਨਾ ਭੋਲੇ, ਮੈਂ ਉਹਦੇ ਨਾਲ ਸਾਰੀ ਗੱਲਬਾਤ ਕਰਨੀ, ਪਰ ਜਿਵੇਂ ਮੈਂ ਕਹੂੰ ਉਵੇਂ ਕਰੀ, ਕਿਤੇ ਮੇਰੀ ਹੇਠੀ ਕਰਾ ਦੇ। ਰੋਇਆ ਨਾ ਕਰਨ ਵਾਲੇ, ਤੈਨੂੰ ਦੱਸਾਂ ਮੈਂ। ਮੈਂ ਜਾਣਾ ਭੋਲੇ ਕੋਲ। ਆ ਚੰਗਾ ਪੈ ਜਾ।
ਆ ਭਾਈ ਅੰਦਰ ਕਰ ਲੋ ਇਹਨੂੰ, ਬੱਦਲਵਾਈ ਜੀ ਹੋਈ ਪਈ ਆ।
ਹਾਏ ਨਾ, ਬਸ ਉਰੀ ਠੀਕ ਹੈ, ਉਰੀ ਠੀਕ ਹੈ, ਵਗ ਜਾ।
ਹੈ ਹਾਂ ਜਾਵਾਂ ਮੈਂ ਹੁਣ? ਤੂੰ ਠੀਕ ਆ?
ਮੈਂ ਤਾਂ ਫਿਰ ਠੀਕ।
ਡਾਕਟਰ ਦੇ ਲੈ ਜਾ।
ਨਾ ਨਾ, ਵਗ ਜਾ, ਛੇਤੀ ਜਾ।
ਹੈ ਦਵਾਈ ਦੂਈ ਲੈ ਆਇਆ
ਹਾਂ ਹਾਂ, ਇਹ ਉਹਨੂੰ ਕਹਦੇ ਵੀ ਦਲਵੀਰ ਤਾਂ ਟੈਨਸ਼ਨ ਚ ਹੈ, ਕਹੇ ਦੇ ਨਵੜਿਆ ਦੇ ਫਿਰ ਨਵ- ਹਾਂ, ਕਹੇ ਦੇ ਕਹਦੇ ਕਹਦੇ ਉਹ ਤਾਂ, ਹਾਂ, ਕਹੇ ਦੇ ਕਹਦੇ ਨਵੜੇ, ਕਹਦੇ ਨਿਮੇੜ ਲਾ।
ਹੈ? ਮੈਂ ਕਹਿ ਦਾ ਮੈਂ ਕਦੂ ਫਿਕਰ ਲੈ ਗਿਆ, ਕਦੂ ਬੀਪੀ ਉਹਦਾ ਘਟ ਗਿਆ, ਧੜਕਣ ਉਹਦੀ ਵੱਧ ਗਈ, ਗੋਲੀਆਂ ਤੇ ਲੱਗ ਗਿਆ। ਜਾਨਾ ਮੈਂ,
ਹਾਂ, ਵਗ ਜਾ।
ਕੋਈ ਹੋਰ ਗੱਲਬਾਤ
ਓਏ ਹੋਰ ਕੁਛ ਨਹੀਂ, ਵਗ ਜਾ ਤਾਇਆ, ਗਲਤੀ ਹੋ ਗਈ, ਛੇਤੀ ਵਗ ਜਾ ਤਾਇਆ। ਨਾ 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 ਤਾਇਆ, ਵਗ ਜਾ।
ਮੈਨੂੰ ਨਾਚਾ ਕਰਦੀ ਤਾਂ ਪੈ ਗਿਆ ਬੱਜੇ ਤੇ ਕਿਤੇ ਮੈਨੂੰ ਵੀ ਪਾ ਦੇ।
ਓਏ ਓਏ, ਉਹ ਕਹਿੰਦਾ, ਮੈਂ ਤਾਂ ਕਹਿੰਦਾ ਹੱਥ ਨੇ ਹੋਊ ਹੱਥ।
ਹੈ ਆ ਜਾਨਾ ਜਾਨਾ ਜਾਨਾ, ਬੀਜ ਦਿਆ ਕਰ ਕੰਡੇ, ਫਿਰ ਪਿੱਛੋਂ ਤਾਈ ਚੁਗਦੇ ਹੈ।
ਵਗ ਜਾ,
ਤੂੰ ਢਾਏਗਾ ਮੱਲ ਆ, ਬਹਿ ਗਿਆ ਬੀਪੀ ਘਟਾ ਕੇ।
ਵਗ ਜਾ।
ਏ ਆ ਦੇ ਦੋ ਭਾਈ ਇਹਨੂੰ ਮਾਖਣੀਆਂ, ਵੱਡਾ ਬੈਲੀ।
ਹਾਏ, ਤੁਸੀਂ ਕਾਹਨੂੰ ਬਹਿ ਗਏ? ਪੈ ਜਾਓ ਤੁਸੀਂ।
ਹਾਂ, ਉਹ ਮੇਰੇ ਕੀ ਗੋਲੀ ਲੱਗੀ ਆ ਪੈਣ ਨੂੰ, ਕੁਝ ਨਹੀਂ ਹੋਇਆ, ਠੀਕ ਆ ਮੈਂ।
ਇੰਨਾ ਤਾਂ ਬਿਮਾਰ ਹੋ ਰਿਹਾ।
ਓਏ ਤਾਂ ਮੈਂ ਡਰਾਮੇ ਕਰਦਾ ਤੇ ਕਿਹੜਾ ਬਿਮਾਰ ਹੋ ਰਿਹਾ ਵੀ ਇਹ ਮਾੜਾ ਮੋਟਾ ਕਹਿ ਦੂ ਵੀ ਉਹਦਾ ਟੈਨਸ਼ਨ ਲੈ ਗਿਆ ਹੋਗਾ, ਅਗਲਾ ਨਿਮੇੜ ਲੈ।
ਤੈ ਜਾਣਿਆ ਡਰਾਮੇ ਕਰਦਾ, ਮੈਨੂੰ ਤਾਂ ਦੱਸ ਦਿੰਦਾ। ਮੇਰੇ ਸਾਹ ਸੁੱਕੇ ਪਏ ਨੇ, ਮੈਂ ਤਾਂ ਅੰਦਰ ਜਾ ਕੇ ਮਾਤਾ ਦਾ ਗਹਿਣਾ ਵੀ ਸੁੱਖਿਆ।
ਕੀ ਹੋ ਗਿਆ? ਉਹ ਮਾਤਾ ਦੇ ਗਹਿਣੇ ਨੂੰ ਕੀ ਤੀਗਾ, ਤੂੰ ਆਈ ਜਾ ਕੇ ਮਾੜਾ ਮੋਟਾ ਤੂੰ ਵੀ ਉਹਨਾਂ ਦੇ ਘਰੇ ਜਾਇਆ ਕਰ ਵੀ ਨਿਮੇੜ ਲੂ, ਐ ਕਰ ਲੂ। ਮੇਰੇ ਸਾਲ ਦੇ ਮੈਨੂੰ ਪਤਾ ਕਿੰਨੀ ਟੈਨਸ਼ਨ ਹੋਈ ਪਈ ਹੈਗੀ ਮੇਰੀ ਨੌਕਰੀ ਨਾ ਵਗ ਜਾ, ਤਾਂ ਮੈਂ ਡਰਾਮਾ ਕੀਤਾ ਸੀ ਇੰਨਾ ਤਾਂ।
ਤੈਨੂੰ ਦੇਖ ਕੇ ਮੇਰੇ ਸਾਹ ਸੁੱਕ ਗਏ। ਚੱਲ ਕੋਈ ਨਾ, ਛੱਡ।
ਤੇਰਾ ਬੇੜਾ ਬੈਠਾ ਅਸਲੀ, ਤੇਰਾ ਬੇੜਾ ਬੈਠਾਗਾ। ਜੇ ਤੂੰ ਜੇ ਤੂੰ ਉੱਥੇ ਬੋਲਦੀ ਉਹਦੇ ਵੀ ਤੁਸੀਂ ਐਂ ਕਾਹਨੂੰ ਕਹਿੰਦੇ ਹੋਗੇ, ਅਗਲੇ ਨੂੰ ਪਤਾ ਹੁੰਦਾ ਵੀ ਅਗਲੇ ਦੀ ਤੀਵੀਂ ਨਾਲ ਆਏਗੀ।
ਨਾ ਮੈਂ ਕੀ ਮੈਂ ਮੈਂ ਕੀ ਕਿਹਾ ਦੱਸੀ?
ਤੂੰ ਤਾਂ ਚੁੱਪ ਕਰਕੇ ਬਹਿ ਗਈ, ਅਗਲੇ ਨੂੰ ਪਤਾ ਹੋਊ ਵੀ ਫਰਕ ਪੈ ਰਿਹਾ, ਅਗਲਾ ਉਹ ਬੋਲਦਾ। ਜੇ ਤੀਵੀਂ ਬੋਲੇ ਬੰਦਾ ਚੁੱਪ ਕਰ ਜਾਂਦਾ।
ਮੈਂ ਨਾਲ ਗਈ ਤਾਂ ਸੀ, ਹੁਣ ਤੂੰ ਜ਼ਰੂਰੀ ਦੇਣੇ ਸੀ ਉਹਨਾਂ ਨੂੰ ਨੋਟਿਸ?
ਕੀ ਗਈ ਤੀ ਨਾਲ ਮਕਲਾ ਪਾ ਇਸ ਆਈ ਕਿ ਮੈਂ ਚੁੱਪ ਕਰਕੇ ਬਹਿ ਗਿਆ, ਬਾਥਰੂਮ ਜਾਇਆ ਮੈਂ।
ਹਾਂ, ਗਲਤੀਆਂ ਆਪ ਕਰਦਾ, ਮੇਰੇ ਸਿਰ ਲਾਈ ਜਾਂਦਾ ਸਾਰੀਆਂ, ਕਦੇ ਕੁਛ ਕਦੇ ਕੁਛ। ਲੱਗੂਗਾ ਹੁਣ ਤੈਨੂੰ ਪਤਾ।
ਉਹ ਲਿਆ।
ਆ ਮੁਖਤਿਆਰਿਆ।
ਹੋਰ ਭਾਈ ਠੀਕ ਹੋ?
ਹਾਂ ਹਾਂ, ਠੀਕ ਹੋ ਬਾਈ, ਤੂੰ ਵੀ ਠੀਕ ਹੈ?
ਵਧੀਆ ਜੀ ਵਧੀਆ। ਹਾਂ ਹੋਰ ਭੋਲੇ?
ਹਾਂ, ਠੀਕ ਹੋ?
ਵਧੀਆ ਵਧੀਆ। ਕਿਵੇਂ ਬਹਿ ਗਿਆ ਹੈ ਜੀ?
ਬਸ ਬੈਠੇ ਕੀ ਬੈਠੇ ਯਾਰ।
ਹੈਂ ਅੱਛਾ। ਆਏ
ਹੋਰ ਬਸ ਤੈਨੂੰ ਪਤਾ ਹੀ ਆ ਭਾਈ। ਹੂੰ
ਉਹ ਕਿਵੇਂ ਮੱਲਾ, ਠੀਕ ਆ?
ਇਹੀ ਨੀ ਜਵਾਕ ਠੀਕ ਆ ਰਿਹਾ, ਜਵਾਕ ਨਹੀਂ ਠੀਕ ਆ ਰਿਹਾ ਜੀ ਨਾ।
ਹੈ ਠੀਕ ਨਹੀਂ ਆਇਆ? ਉਹ ਦੇਖਣ ਨੂੰ ਤਾਂ ਲੱਗਦਾ ਬੋਲ ਬੋਲ ਨਿਕਲ ਜਾਂਦਾ ਓਏ।
ਹਾਂ, ਹੁਣ ਤਾਂ ਹਾਂ ਹਾਂ ਹਾਂ, ਹੁਣ ਤਾਂ ਠੀਕ ਹੈ।
ਹੈ ਅੱਛਾ, ਤਕਲੀਫ ਤਾਂ ਨਹੀਂ ਕੋਈ ਹੈ?
ਦੁਖਦੀ ਹੈ, ਦੁਖਦਾ ਦੁਖਦਾ।
ਫਿਰ ਐਂ ਕਰਦਾ ਉਹਦੇ ਨੂੰ ਲੈ ਕੇ ਗਿਆ ਸਾਰੂ ਵਾਲੇ ਦੇ ਦਬਾਰੂ ਦਿਖਾਉਂਦਾ ਜਾਇਆ।
ਕਿਹਦੇ ਸਾਰੋਂ ਵਾਲਿਆਂ ਦੀ ਗਏ ਤੇ ਅੱਜ। ਹੋਰ ਜਾਏ ਜੈਸੇ ਮੁਲਿਆ ਪੁੱਤ ਪਾਣੀ।
ਅੱਛਾ ਮੱਲਾ ਪਾਣੀ ਦਾ ਗਲਾਸ ਜਾ ਲਿਆ। ਹਾਂ ਮੱਲਾ ਐਂ ਕਰਦਾ ਸੀ ਭੋਲੇ, ਮੈਂ ਕੰਮ ਜਾਇਆ ਸੀ ਤੇਰੇ ਕੋਲ।
ਹਾਂਜੀ ਹਾਂ ਬੋਲ।
ਆ ਆ ਭਾਈ ਬਹਿ ਜਾਓ, ਕੋਈ ਨਾ ਤੁਸੀਂ ਵੀ ਆ ਜਾਓ। ਹੈ ਸਾਡੇ ਵਾਲੇ ਦਲਵੀਰੇ ਕੋਲ
ਕੋਈ ਨੀ ਬੈਠੇ।
ਹੈਂ?
ਦਲਵੀਰੇ ਕੋਲ ਕਹਿੰਦਾ ਭੋਲਾ ਮਿਲਿਆ ਤੀ ਮੈਨੂੰ।
ਅੱਛਾ। ਹਾਂ, ਮਿਲਿਆ ਸੀ ਅੱਜ ਸਾਨੂੰ।
ਕੀ ਗੱਲ ਕੀ ਹੋ ਗਈ ਫਿਰ?
ਮਿਲਿਆ ਸੀਗਾ, ਮੈਂ ਕਿਹਾ ਤੇ ਮਹਾ ਜਾਂਦਾ ਲੈ ਮਾਸਟਰ ਮਾਸੀ ਸਾਡੇ ਲਵੋਂ ਦੀ ਲੰਘਿਆ ਤੇ ਮਹਾ ਦੇ ਲਾ ਹੁਣ ਨੀਵੀਂ ਪਾ ਕੇ ਲੰਘਦਾ।
ਹਾਂ। ਅੱਛਾ।
ਮੈਂ ਕਿਹਾ ਮਾਂ ਨੀਵੀਂ ਪਾ ਕੇ ਨਹੀਂ ਸਰਨਾ।
ਭੋਲੇ ਨੂੰ ਲਿਆ ਦਿੰਦਾ।
ਨਾ ਬਸ ਹੁਣੇ ਪੀਤਾ ਮੈਂ ਤਾਂ।
ਹਾਂ ਫੇਰ?
ਤੇ ਮੈਂ ਕਿਹਾ ਵੀ ਨੀਵੀਂ ਪਾ ਕੇ ਨਹੀਂ ਸਰਨਾ।
ਹੂੰ।
ਕਹਿੰਦਾ ਹੱਥ ਬੰਨਣ ਲੱਗ ਗਿਆ ਆਇਆ ਫਿਰ ਮੈਂ ਹੱਥ ਬੰਨੇ ਤੋਂ ਨਹੀਂ ਸਰਦਾ ਬਾਈ, ਨਾਲੇ ਤੇਰੇ ਨੀਵੀਂ ਪਾਏ ਤੋਂ।
ਅੱਛਾ ਅੱਛਾ, ਉਹ ਤਾਂ ਐਂ ਹੀ ਕਹਿੰਦਾ ਸੀ, ਕਹਿੰਦਾ ਭੋਲਾ ਕਹਿੰਦਾ ਵੀ ਪੰਚਾਇਤ ਲੈ ਕੇ ਆਊਂਗਾ ਮੈਂ ਸਰਪੰਚ।
ਪੰਚਾਇਤ ਲੈ ਕੇ ਹੁਣ ਕਹਿਣੀ ਨਾ ਤਾਂ ਪੁੱਠਾ ਬੋਲਦਾ ਹਜੇ ਤਾਂ।
ਤੂੰ ਤੂੰ ਬਹੁਤ ਬੌਲਾ ਹੋਇਆ ਤੂੰ।
ਮੈਂ ਕਿਹਾ ਮੈਂ ਲੈ ਆਵਾਂ ਪੰਚਾਇਤ ਲੈ ਕੇ ਆਉਂ।
ਮੇਰੀ ਸੁਣ, ਸਾਰੇ ਪਿੰਡ 'ਚ ਤਾਂ ਰੌਲਾ ਪਿਆ ਹੋਇਆ, ਹੁਣ ਕੀ ਆਖਾਂ ਤੈਨੂੰ ਹੈ, ਜਵਾਕ ਬੈਠੇ ਨੇ।
ਉਹ ਮੁਖਤਿਆਰੇ,
ਓਏ ਸਰਪੰਚ ਤਾਂ ਇੰਨਾ ਕੜੀ ਡੱਕਾ ਡੇਗਦਾ ਹੈ। ਹੁਣ ਤੂੰ ਮੈਨੂੰ ਐ ਦੱਸ, ਦਲਵੀਰੇ ਦੇ ਘਰ ਵਾਲੇ ਦੀ ਉਮਰ ਆ ਪੈਨਸ਼ਨ ਲੱਗਣ ਦੀ?
ਉਹ ਮੈਂ ਤਾਂ ਐ ਚੁੱਪ।
ਸੁਣ ਮੇਰੀ, ਪੈਨਸ਼ਨ ਉਹਦੀ ਲਵਾ ਰੱਖੀ ਆ ਭਾਈ, ਨਰੇਗਾ ਦਾ ਕਾਰਡ ਉਹਦਾ ਬਣਾ ਰੱਖਿਆ,
ਹਾਂ, ਉਹ ਤਾਂ ਕਿਹੜੀ ਥੋੜੀ ਤਾਂ ਉਮਰ ਆ ਉਹਦੀ।
ਇਹ ਤਾਂ ਬਹੁਤ ਹਾਂ, ਇਹ ਤਾਂ ਬਹੁਤ ਪਾਸੇ ਹੱਥ ਮਾਰਦੇ ਨੇ ਜੀ, ਬਹੁਤ ਪਾਸੇ ਹੱਥ ਮਾਰਦੇ ਨੇ ਇਹ ਤਾਂ।
ਜਾਂਦੀ ਨਹੀਂ ਹਾਜ਼ਰੀਆਂ ਲਾ ਦਿੰਦਾ ਉਹਦੀਆਂ ਹੈ। ਹੁਣ ਹੁਣ ਸਰਪੰਚ ਸੋਡੀ ਕਿਵੇਂ ਸੁਣੂ ਸਰਪੰਚ, ਦੱਸੀ ਮੈਨੂੰ ਮੜਾ।
ਉਹਨਾਂ ਕਰੀਏ ਸਰਪੰਚ ਦਾ
ਉਧਰ ਡੱਕਾ ਫਿਰ
ਉਹ ਮੈਂ ਤਾਂ ਐ ਚੁੱਪ ਕਰਦਾ ਸੀ ਮੁਖਤਿਆਰੇ, ਤੇਰੇ ਕਰਕੇ ਮਹਾ ਇਹਦਾ।
ਖੜ ਜਾ ਖੜ ਜਾ, ਗੱਲ ਸੁਣ ਮੇਰੇ ਕਰਕੇ ਗੱਲ ਸੁਣ ਵਿੱਚ ਉਰੇ।
ਚਾਰ ਸੌ ਵੀਹ ਦੇ ਕੇਸ 'ਚ ਫਸਾ ਦਾਂਗੇ।
ਹਾਂ ਆਹੀ ਹੈ ਨਾ, ਸਰਪੰਚ ਸਰਪੰਚ ਨੂੰ ਛੱਡ, ਥਾਣੇ ਜਾ ਰਿਪੋਰਟ ਕਰਾ।
ਥਾਣੇ ਵਗ ਚੱਲਦੇ ਆ ਬਾਈ, ਥਾਣੇ ਕਰਾਉਣਾ ਉਹਦੀ ਚ।
ਹਾਂ ਇਹ ਨਾਸੀ ਤੂੰ ਲਿਆ ਇਹ
ਉਹ ਮੈਂ ਤਾਂ ਐ ਚੁੱਪ ਕਰ ਗਿਆ ਸੀ, ਮੈਂ ਚੱਲ ਜਵਾਕ ਰੋਲ ਜਾਣਗੇ ਯਾਰ, ਇਹਦੇ ਨੌਕਰੀ ਵਗ ਜੂ। ਉਹ ਪੁੱਠਾ ਬੋਲਦਾ ਹਜੇ, ਬੋਲਦਾ ਪੁੱਠਾ, ਆਕੜ ਕੇ ਥੋੜੀ ਹੋ ਜਾ ਯਾਰ।
ਕਾਹਨੂੰ ਕਾਹਨੂੰ ਆਕੜਦਾ ਆਕੜਦਾ, ਮੇਰੇ ਮਾਰੀ ਲੱਤ ਲੈ, ਮੇਰੇ ਲੱਤ ਮਾਰੀ, ਸਿਆਣਾ ਬੈਣਾ ਬੰਦਾ ਮੈਂ।
ਹਜੇ ਕਹਿੰਦਾ ਤੁਸੀਂ, ਹਜੇ ਕਹਿੰਦਾ ਤੁਸੀਂ ਐ ਨਾ ਕਰੋ, ਐ ਨਾ ਕਰੋ, ਐ ਕਿਉਂ ਨਾ ਕਰੀਏ ਹੈ।
ਹੂੰ ਨਾ ਥਾਣੇ ਰਿਪੋਰਟ ਦਿਓ ਭਾਈ, ਕੱਲ ਕੱਲ ਨੂੰ ਹੋਰ ਦੇ ਹੱਥ ਪਾਊ ਗਲ ਚ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਹ ਜਾਨਣਾ ਮੈਂ
ਜੇ ਜੇ ਹੁਣ ਸੇਕ ਲੱਗੂਗਾ ਫਿਰ ਸੁਧਰੂਗਾ।
ਹੋ ਇਰਾਦਾ ਕਤਲ ਦਾ, ਇਰਾਦਾ ਕਤਲ ਦਾ ਕੇਸ ਪਵਾ ਦੋ।
ਹਾਂ, ਸਹੀ ਗੱਲ ਹੈ।
ਬਾ ਮੈਂ ਮੈਂ ਥਾਣੇ ਜਾਣਾ ਫਿਰ ਮੈਂ, ਠੀਕ ਆ?
ਹਾਂ ਥਾਣੇ ਜਾਓ।
ਥਾਣੇ ਜਾ ਕੇ ਮੈਂ ਉਹਨੂੰ ਗਾਂ ਨੂੰ ਕਿਸੇ ਨੂੰ ਹੋਰ ਤੰਗ ਕਰੂਗਾ,
ਹੋਰ ਆ ਲੈ ਦੇਖੀ ਕੈਸਾ ਬੁਰਸੇ ਵਰਗਾ ਗੱਭਰੂ ਆ ਬੈਠਿਆ ਤਾਂ ਬੋਲ ਨਹੀਂ ਨਿਕਲਦਾ।
ਫੱਟੀ ਮੇਸ ਕਰਤੀ ਜਵਾਕ ਜਵਾਕ ਫੱਟੀ ਮੇਸ ਕਰਤੀ।
ਕਿਸੇ ਜਵਾਕ ਨੂੰ ਹੋਰ ਉਹ ਕਰੂਗਾ ਯਾਰ, ਕਿਸੇ ਜਵਾਕ ਨੂੰ ਹੋਰ ਤੰਗ
ਹਾਂ
ਨਾਲੇ ਜੱਟ ਜੱਟ ਘਰ ਲੱਗਦਾ ਸਾਡਾ।
ਕਰੂਗਾ ਉਹ ਹੈ।
ਫੌ ਪੈ ਜਾਂਦਾ ਬੰਦੇ ਦਾ, ਆਦਤ ਪੈ ਜਾਂਦੀ ਉਹ ਜੀ।
ਉਹ
ਇਹਦਾ ਹੁਣ ਸਿਰ ਕੱਢਣ ਲੱਗ ਗਿਆ, ਹਿੱਕ ਤਾਣ ਕੇ ਲੱਗਿਆ ਗੁਰੂ ਮੂਰ ਦੀ, ਐ ਥਾਪੀਆਂ ਮਾਰ ਕੇ ਲੰਘਿਆ ਗੁਰੂ ਜੇ ਨਾ ਸਬਕ ਸਿਖਾਇਆ।
ਮੈਂ ਤਾਂ ਮੈਂ ਤਾਂ ਕਰਕੇ ਚੁੱਪ, ਮੈਂ ਹੁਣ ਜਾਣਾ ਥਾਣੇ।
ਦਾ ਜਾ ਐ ਬੜਾ ਆ ਭਾਈ, ਮੇਰਾ ਨਾਂ ਨਾ
ਹਾਂ ਠੀਕ ਆ।
ਨਾਲੇ ਜਦੋਂ ਉੱਥੇ ਜਾ ਕੇ ਪਤਾ ਲੱਗਿਆ ਨਾ ਵੀ ਮੁਲਾਜ਼ਮ ਬੈਠਾ ਥਾਣੇ 'ਚ, ਨੂੰ ਪਤਾ ਲੱਗ ਜੂਗਾ।
ਆਵੇ। ਹਾਂ ਮੇਰਾ ਨਾਂ ਨਾ ਆਵੇ, ਮੇਰੇ ਨਾਂ ਤੇ ਰੱਖਿਓ ਪਰਦਾ, ਸ਼ਰੀਕੇ ਦਾ ਕੰਮ ਹੈ।
ਨਾ ਨਾ, ਤੁਹਾਡਾ ਨਾਂ ਤਾਂ ਜੀ ਅਸੀਂ ਕਾਹਨੂੰ ਲੈਂਦੇ ਆ।
ਨਾਲੇ
ਨਾ ਨਾ, ਤੁਹਾਡਾ
ਹੈ ਉਹ ਪੀਂਦਾ ਹੈ, ਬਾਲੀ ਪੀਂਦਾ ਹੈ, ਬਾਲੀ ਪੀਂਦਾ ਹੈ।
ਸ਼ਰਾਬ ਪੀਂਦਾ ਹੋ ਡਿਊਟੀ ਟਾਈਮ ਤੇ, ਹੋਰ ਡਿਊਟੀ ਟਾਈਮ ਤੇ ਸ਼ਰਾਬ ਪੀਂਦਾ।
ਭੋਲਿਆ ਕੀ ਦੱਸਾਂ ਤੈਨੂੰ ਤਾਂ ਪਤੀ ਆ ਉਹਦੇ ਲੱਛਣ ਦਾ ਭਾਈ।
ਕੋਈ ਨਾ ਮੈਂ ਕਰਦਾ ਜਗਾੜ,
ਫਿਰ ਸ਼ਰਾਬ ਪੀਣੀ ਹੋ ਜੀ, ਸੱਠ ਹਜ਼ਾਰ ਰੁਪਏ ਮੁਫਤ ਦਾ ਲੈ ਲੈਂਦਾ।
ਉੱਤੋਂ ਘਰ ਵਾਲੀ, ਉੱਤੋਂ ਘਰ ਵਾਲੀ ਹੈ।
ਹਾਂ, ਬਸ ਫਿਰ ਉਹੀ ਤਾਂ ਹੈ, ਦੋ ਨੰਬਰ ਦੀ ਕਮਾਈ ਹੈ।
ਕਰਾਉਣਾ ਮੈਂ ਇਲਾਜ ਉਹਦਾ, ਠੀਕ ਆ?
ਹਾਂ ਹਾਂ
ਤਾਂ ਦੋ ਨੰਬਰ ਦੀ ਕਮਾਈ।
ਫਿਰ ਹੁਣ ਮੇਰੀ ਗੱਲ ਸੁਣ, ਤੂੰ ਨਾ ਹੁਣ ਵਿੱਚ ਆਈ ਹੁਣ ਮੇਰਾ।
ਹੈ ਨਾ ਦੇਖ ਦੇਖ ਭਾਈ, ਜੇ ਚਾਰ ਬੰਦੇ ਇਕੱਠੇ ਕਰੋਗੇ, ਚਾਰ ਬੰਦਿਆਂ 'ਚ ਭੋਲੇ ਮੈਨੂੰ ਉਧਰ ਬੋਲਣਾ ਪਊ, ਮੈਂ ਉਹਦੇ ਮੂੰਹ ਤੇ ਉਹਦੀ ਖਿਲਾਫੀ ਨਹੀਂ ਕਰ ਸਕਦਾ ਨਾ, ਫਿਰ ਵੀ ਸਾਡਾ ਬੱਚਾ।
ਹਾਂ, ਮੈਂ ਤੇਥੋਂ ਚੱਲਦਾ ਨਹੀਂ, ਮਾਂ ਕਹਿੰਦੀ ਮਾਂ ਕਿਉਂ ਬੋਲੀ। ਚਲ ਠੀਕ ਆ, ਕੋਈ ਨਾ, ਫਿਰ ਮੈਂ ਮੈਂ ਕਰਦਾ ਇਲਾਜ ਉਹਦਾ, ਠੀਕ ਆ?
ਹਾਂ ਬਸ ਮੈਨੂੰ ਨਾ ਵਿੱਚ ਲੈ ਕੇ ਆਈ ਭਾਈ।
ਠੀਕ ਆ, ਮੈਂ ਤੇਰਾ ਨਾਂ ਨਹੀਂ ਲੈਂਦਾ, ਠੀਕ ਆ, ਓਕੇ।
ਹਾਂ।
ਰੋਕਾ ਰੋਕਾ ਪੱਗ ਜਾਲੇ ਕੋਲ ਪੁੱਛਦੇ। ਕਿਹੜਾ ਪਿੰਡ ਆ ਤੇਰਾ?
ਹੈ ਜੀ?
ਕਿਹੜਾ ਪਿੰਡ ਹੈ?
ਆਹੀ ਹੈ ਜੀ।
ਉਹ ਦਲਵੀਰ ਮਾਸਟਰ ਦਾ ਘਰ ਕਿਹੜਾ?
ਦਲਵੀਰ ਮਾਸਟਰ ਦਾ ਜੀ ਕੀ ਕੰਮ ਹੈ ਜੀ ਉਹਦੇ ਰਾਹੀਂ?
ਉਹ ਮੇਰੇ ਸਾਲੇ ਨੇ ਜਵਾਕ ਦਾ ਗਲ ਘੋੜਤਾ, ਉਹਨੂੰ ਚੱਕਣ ਆਏ, ਕਿੱਥੇ ਆ?
ਅੱਛਾ ਜੀ, ਉਹ ਤਾਂ ਉਹ ਤਾਂ ਜੀ ਘਰ ਦੱਸ ਦਿੰਦਾ ਤੁਹਾਨੂੰ ਉਹਦਾ।
ਹਾਂ ਦੱਸ, ਕਿਹੜਾ ਘਰ ਆ ਉਹਦਾ?
ਉਹ ਆਪ ਤਾਂ ਹੋਣਾ ਨਹੀਂ ਮੇਰੇ ਹਿਸਾਬ ਨਾਲ ਉਹ ਜੀ।
ਕਿੱਥੇ ਹੋਊਗਾ
ਉਹ ਤਾਂ ਜੀ ਹਰਿਦੁਆਰ ਗਿਆ ਹੋਇਆ ਜੀ ਆਪ ਤਾਂ।
ਘਰ ਤਾਂ ਦੱਸ ਦੇ ਫਿਰ।
ਘਰ? ਦੱਸ, ਤੈਨੂੰ ਘਰ ਪੁੱਛਿਆ।
ਘਰ ਦੱਸ ਘਰ ਘਰ ਦੱਸ ਦਿੰਦਾ ਜੀ। ਘਰ ਇੱਥੋਂ ਜੀ ਚਾਰ ਘਰ ਛੱਡ ਕੇ ਜੀ ਹਨਾ, ਪੰਜ ਉਹਨਾਂ ਦੀ ਘਰ ਹੈ ਜੀ ਨਾਲ ਦਾ ਜੀ।
ਚੱਲ
ਚੱਲ
ਹਾਂ, ਛੇਵਾਂ ਘਰ ਉਹਨਾਂ ਦੀ ਹੈ ਜੀ, ਉਹਨਾਂ ਦੇ ਮੁੰਡੇ ਦਾ ਧੀਰ ਹੈ ਜੀ, ਉਹਦਾ ਭਾਈ ਹੈ ਜੀ ਸਕਾ।
ਠੀਕ ਆ,
ਤੂੰ ਕੀ ਕੰਮ ਕਰਦਾ?
ਹੈ ਜੀ?
ਤੂੰ ਕੀ ਕੰਮ ਕਰਦਾ?
ਮੈਂ ਤਾਂ ਜੀ ਮਿਸਤਰੀ ਦਾ ਕੰਮ ਕਰਦਾ ਜੀ, ਮੈਂ ਤਾਂ ਪੈੜ ਦਾ ਸਮਾਨ ਚੱਕਣ ਆਇਆ ਜੀ, ਟਰਾਲੀ ਆਉਂਦੀ ਆ। ਹਾਂ,
ਠੀਕ ਹੈ, ਠੀਕ
ਉਰੇ ਬੈਠਾ
ਮੈਂ ਤਾਂ ਆਪ ਜਾ ਜਾਨਾ ਜੀ, ਮੈਂ ਤਾਂ ਆਪ ਜੀ ਤਾਂ ਆਪ ਜਾਨਾ।
ਆ ਜਾ ਓਏ, ਆਹੀ ਆ
ਹਾਂਜੀ ਸਰ।
ਤੀਰੇ ਨੂੰ ਜਾਣਦਾ?
ਹਾਂਜੀ ਸਰ, ਮੇਰੇ ਨਾਂ ਹੀ ਤਾਂ।
ਯਾਰ। ਪਹਿਲਾਂ ਕਣੇ ਪੈਰਨੇ, ਅੰਦਰ ਚੱਲ ਚੱਲ
ਹਾਂਜੀ ਸਰ, ਆ ਜਾਓ। ਸਰ, ਗੱਲ ਕੀ ਹੋ ਗਈ ਵੈਸੇ?
ਗੱਲ ਦੱਸਦੇ ਆ, ਅੰਦਰ ਚੱਲ।
ਹਾਂਜੀ, ਆ ਜਾਓ ਸਰ, ਆ ਜਾਓ। ਲੋ ਬੈਠੋ ਸਰ, ਮੈਂ ਪਾਣੀ ਲੈ ਕੇ ਆਉਂਦਾ ਜੀ ਤੁਹਾਡੇ ਵਾਸਤੇ।
ਲੈ ਘਰ ਵਧੀਆ ਪਾਲਤਾ ਮਾਸਟਰ ਨੇ।
ਪੈਸਾ ਆਪਾਂ ਨੂੰ ਤਾਂ ਮਿਲਦੀ ਉਹਨੂੰ ਤਨਖਾਹ, ਪੈਸਾ ਤਾਂ ਇਹਨਾਂ ਕੋਲ ਹੀ ਆ।
ਹਲੋ ਸਰ, ਪਾਣੀ। ਸਰ, ਚਾਹ ਬਣਾਵਾਂ ਜੀ, ਪੀਓ ਜੀ?
ਚਾਚੂ ਛੱਡ ਐ, ਦੱਸ ਦਲਵੀਰ ਕਿੱਥੇ ਆ?
ਦਲਵੀਰ ਜੀ?
ਦਲਵੀਰ ਮਾਸਟਰ।
ਦਲਵੀਰ ਮਾਸਟਰ ਜੀ?
ਹਾਂ,
ਉਹ ਤਾਂ ਜੀ ਸਾਡਾ ਗਵਾਂਢੀ ਹੈ ਜੀ, ਆ ਤਿੰਨ ਘਰ ਛੱਡ ਕੇ ਘਰ ਹੈ ਜੀ ਉਹਦਾ।
ਤੇਰਾ ਭਾਈ ਨਹੀਂ ਹੈਗਾ ਉਹ?
ਨਹੀਂ ਨਹੀਂ ਸਰ, ਉਹ ਤਾਂ ਸਾਡਾ ਗਵਾਂਢੀ ਹੈ ਜੀ।
ਉਹ ਸਾਨੂੰ ਉੱਥੇ ਯਾਰ ਬੰਦਾ ਮਿਲਿਆ, ਉਹਨੇ ਦੱਸਿਆ ਸਾਨੂੰ ਕੁੱਬਾ ਆ ਮਿਸਤਰੀ ਆ, ਕਹਿੰਦਾ ਮੈਂ ਆਹੀ ਘਰ ਆ ਕਹਿੰਦਾ ਉਹਦਾ।
ਕੁੱਬਾ ਆ ਜੀ? ਨਹੀਂ ਸਰ, ਇਹ ਤਾਂ ਸਾਡਾ ਘਰ ਹੈ ਜੀ। ਉਹ ਮਾਸਟਰ ਦਾ ਤਿੰਨ ਘਰ ਛੱਡ ਕੇ ਘਰ ਹੈ ਜੀ, ਸਾਡੇ ਨਾਲੋਂ ਗਵਾਂਢੀ ਹੈ ਜੀ ਆਪਣਾ।
ਉਹ ਯਾਰ ਸਾਨੂੰ ਉਹਨੇ ਇਹੀ ਦੱਸਿਆ,
ਸਰ, ਗਲਤ ਦੱਸਤਾ ਹੋਣਾ ਜੀ ਜਾਂ ਭੁਲੇਖਾ ਲੱਗ ਗਿਆ ਹੋਊ ਜੀ।
ਗਲਤ ਕਿਉਂ ਦੱਸੂਗਾ ਉਹ?
ਸਰ ਹੁਣ ਪਰ ਸਾਡੇ ਹੈ ਹੀ ਨਹੀਂ ਕੋਈ ਦਲਵੀਰ ਨਾਂ ਦਾ ਜੀ, ਨਾ ਮੇਰੇ ਭਾਈ ਦਾ ਨਾਮ ਹੈ ਜੀ ਦਲਵੀਰ।
ਕਦੇ ਲੁਕੋ ਤਾਂ ਨਹੀਂ ਰਹੇ ਤੁਸੀਂ?
ਨਹੀਂ ਨਹੀਂ ਸਰ, ਲੁਕਾਉਣਾ ਕਾਹਦੇ ਵਾਸਤੇ ਹੈ ਜੀ?
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ ਸਰ, ਜਮਾਂ ਹੀ ਕੋਈ ਗੱਲ ਹੀ ਨਹੀਂ ਹੈਗੀ ਜੀ ਲੁਕਾਉਣ ਵਾਲੀ ਤਾਂ।
ਫਿਰ ਆਪਾਂ ਨੂੰ ਗਲਤ ਦੱਸਤਾ।
ਆਪਾਂ ਨੂੰ ਗਲਤ ਦੱਸਤਾ ਉਹਨੇ।
ਵੈਸੇ ਕੰਮ ਕੀ ਹੋ ਗਿਆ ਜੀ ਤੁਹਾਨੂੰ ਉਹਦੇ ਤੱਕ?
ਉਹ ਯਾਰ ਜਵਾਕ ਦਾ ਗਲ ਘੋੜਤਾ ਉਹਨੇ, ਉਹਦੇ ਬਾਪ ਨੇ ਰਿਪੋਰਟ ਲਿਖਾਈ ਆ।
ਅੱਛਾ ਜੀ, ਫਿਰ ਤਾਂ ਹੀ ਸਾਮਾਂ ਹੀ ਉਹੀ ਆ, ਆਹ ਨਾਲ ਹੀ ਮੈਂ ਤੁਹਾਨੂੰ ਘਰ ਦੱਸ ਦਿੰਦਾ ਜੀ ਉਹਦਾ ਹੁਣੀ।
ਚੱਲ ਦਿਖਾ।
ਚੱਲ ਦਿਖਾ ਕਿਹੜਾ।
ਆ ਜਾਓ ਜੀ ਕਰਾਂ, ਆ ਜਾਓ।
ਚਾਹ ਫੇਰ ਹੀ ਪੀਵਾਂਗੇ ਆ ਕੇ।
ਠੀਕ ਹੈ ਜੀ, ਆ ਜਾਓ ਆ ਜਾਓ। ਆਹੀ ਘਰ ਆ ਸਰ ਜੀ।
ਚੱਲ ਅੰਦਰ ਦੱਸ ਆ ਜਾ।
ਸਰ, ਮੈਂ ਕੰਮ ਜਿਹਾ ਕਰ ਲਾਂ ਥੋੜ੍ਹਾ ਜਿਹਾ।
ਉਹ ਕਿਹੜਾ ਕੰਮ ਪੈ ਗਿਆ ਤੈਨੂੰ?
ਉਹ ਸਰ ਸਮਝਿਆ ਕਰੋ ਜੀ, ਪਿੰਡ ਦਾ ਕੰਮ ਹੈ ਜੀ, ਐਵੇਂ ਲਾਗ ਡਾਟ ਹੋ ਜਾਂਦੀ ਆ। ਨਾਲੇ ਸਰ ਤੁਹਾਨੂੰ ਹੋਰ ਦੱਸਦਾ ਜੀ ਗੱਲ ਮੈਂ, ਤੇ ਬੰਦਾ ਥੋੜ੍ਹਾ ਲਾਰੇਬਾਜ਼ ਆ ਜੀ, ਕਿਤੇ ਉਰਾਂ ਪਰਾਂ ਖਿਸਕ ਜੇ ਤੁਹਾਨੂੰ ਕੁਛ ਕਹਿ ਕੇ, ਧਿਆਨ ਰੱਖਿਓ ਮਾੜਾ ਜਿਹਾ।
ਚੱਲ ਚੱਲ। ਉਹ ਤੂੰ ਆ, ਤੂੰ ਦੱਸ।
ਮੈਂ ਮੈਂ ਆ ਗਿਆ ਸਰ, ਆ ਗਿਆ ਜੀ ਬਸ।
ਸਾਰਾ ਪਿੰਡੇ ਹੋਰ ਲੁੱਟਦਾ ਲੱਗਦਾ ਇਹ।
ਕਿਉਂ?
ਪਹਿਲਾਂ ਉਹ ਦੱਸ ਕੇ ਭੱਜ ਗਿਆ, ਹੁਣ ਇਹ ਭੱਜ ਗਿਆ।
ਮੈਨੂੰ ਤਾਂ ਆਪ ਨਹੀਂ ਲੱਗ ਰਿਹਾ, ਕੀ ਪਤਾ।
ਕਦੇ ਉਹੀ ਤਾਂ ਨਹੀਂ ਆਪਾਂ ਨੂੰ ਬੰਨ ਕੇ ਰੱਖਦੇ। ਚੱਲ ਦੇਖਦੇ ਆਂ।
ਦੇਖ।
ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ਼੍ਰੀ ਅਕਾਲ। ਦਲਵੀਰ ਮਾਸਟਰ ਦਾ ਘਰ ਇਹੀ ਆ?
ਹਾਂਜੀ, ਇਹੀ ਹੈ ਜੀ।
ਕਿੱਥੇ ਆ ਉਹ?
ਉਹ ਤਾਂ ਜੀ ਪਿੰਡ ਚ ਲੰਘੇ ਹੋਏ ਨੇ।
ਤੁਸੀਂ ਕੌਣ?
ਮੈਂ ਉਹਨਾਂ ਦੀ ਵਾਈਫ।
ਅੱਛਾ, ਪਿੰਡ 'ਚ ਗਏ ਹੋਏ ਨੇ।
ਹਾਂਜੀ।
ਨੰਬਰ ਵਗੈਰਾ ਤਾਂ ਹੋਣਾ ਉਹਨਾਂ ਦਾ ਕੋਈ?
ਹਾਂਜੀ, ਨੰਬਰ ਤਾਂ ਹੈਗਾ ਜੀ।
ਨੰਬਰ ਨੋਟ ਕਰ। ਸਾਰੀ ਗਾਇਬ ਹੋਏ ਫਿਰਦੇ ਨੇ।
ਕੋਈ ਪਤਾ ਨਹੀਂ ਲੱਗਦਾ, ਇਹ ਤਾਂ ਨੈਟਵਰਕ ਹੀ ਨਹੀਂ ਹੈਗਾ ਜੀ।
ਸਰ, ਉਹਦੇ ਪਿੱਛੇ ਜਾ ਕੇ ਜਾਮਨ ਤੇ ਕਾਲ ਕਰ ਲਓ ਜੀ।
ਇਹ ਸਾਲਾ ਨਵਾਂ ਪੰਗਾ ਪੈ ਗਿਆ।
ਅਸੀਂ ਵੀ ਉੱਥੇ ਹੀ ਕਰਦੇ ਹਾਂ ਫੋਨ।
ਨੈਟਵਰਕ ਨਹੀਂ ਹੈਗਾ।
ਆ ਗਈ ਜੀ ਰੇਂਜ। ਹਲੋ।
ਲਿਆ ਫੜਾ।
ਆ ਕਿਹਦਾ ਗਿਆ? ਮੈਡਮ ਦਾ ਹੋਊ ਨਾ ਜੀ ਗੁਪਤਾ ਦਾ।
ਹੈਲੋ,
ਹੈਲੋ,
ਦਲਵੀਰ ਮਾਸਟਰ ਬੋਲਦਾ?
ਹਾਂਜੀ ਸਰ ਜੀ, ਕੌਣ ਬੋਲਦਾ ਜੀ?
ਕਿੱਥੇ ਆ?
ਕੌਣ ਬੋਲਦਾ ਜੀ?
ਤੂੰ ਕਿੱਥੇ ਆ? ਅਸੀਂ ਤੇਰੇ ਘਰੇ ਖੜੇ ਆ।
ਪਹਿਲਾਂ ਇਹ ਤਾਂ ਦੱਸੋ ਸਰ, ਬੋਲਦਾ ਕੌਣ ਹੈ ਜੀ?
ਉਹ ਥਾਣੇ ਚੋਂ ਬੋਲ ਰਹੇ ਆ, ਤੂੰ ਐਂ ਦੱਸ ਕਿੱਥੇ ਆ?
ਮੈਂ ਤਾਂ ਸਰ ਉੱਥੇ ਆਪਣਾ ਨੈਣਾ ਦੇਵੀ ਗਿਆ ਹੋਇਆ ਜੀ।
ਅੱਛਾ, ਮੱਥਾ ਟੇਕਣ ਗਿਆ ਹੋਇਆ।
ਹਾਂ, ਟੂਰ ਲੈ ਕੇ ਗਏ ਹਾਂ ਸਰ ਬੱਚਿਆਂ ਦਾ ਜੀ।
ਅੱਛਾ, ਨੈਣਾ ਦੇਵੀ ਕਿੱਥੇ ਖੜਾ?
ਨੈਣਾ ਦੇਵੀ ਮੈਂ ਕੌਲਾਂ ਵਾਲੇ ਟੋਭੇ ਲਵੇ ਖੜਿਆ ਜੀ, ਬਹੁਤ ਭੀੜ ਹੈ ਜੀ।
ਅੱਛਾ, ਮਾੜਾ ਫਿਰ ਪਿੱਛੇ ਮੁੜ ਕੇ ਦੇਖ।
ਨਾ ਜੀ, ਪਿੱਛੇ ਨਹੀਂ ਮੈਂ ਮੁੜ ਕੇ ਦੇਖਦਾ, ਕਿਉਂਕਿ ਜੀ ਦੇਵੀ ਦੇ ਹੋਣੇ ਬਚਨ ਜੀ ਵੀ ਪਿੱਛੇ ਮੁੜ ਕੇ ਨਾ ਝਾਕੀ ਜਾਉਣੇ ਆ ਜੀ।
ਉਹ ਮਾਤਾ ਦੀ ਤਾਂ ਮੰਨ ਲਈ ਤੈਂ, ਮਾਮਿਆਂ ਦੀ ਵੀ ਮੰਨ ਲਾ ਹੁਣ। ਆ ਪਿੱਛੇ ਮੁੜ ਕੇ ਦੇਖ ਮਾੜਾ ਜਿਹਾ।
ਜਾਉਣੇ ਦੇ ਗੋਲੀ ਵੱਜੀ ਦੀ ਜੀ, ਮੈਂ ਪਿੱਛੇ ਮੁੜ ਕੇ ਨਹੀਂ ਦੇਖਦਾ ਜੀ।
ਅੱਛਾ ਅੱਛਾ, ਠੀਕ ਆ। ਕਦੋਂ ਆਏਗਾ?
ਮੈਂ ਸਰ ਹਜੇ ਤਾਂ ਜੀ ਬਾਬਾ ਬਾਲਕ ਨਾਥ ਦੇ ਜਾਣਾ ਜੀ, ਹਜੇ ਕਈ ਧਾਮ ਘੁੰਮਾਂਗੇ ਜੀ। ਮੈਂ ਤਾਂ ਕੱਲ ਨੂੰ ਆਉਂਗਾ ਜੀ ਛੇ ਕੁ ਵਜੇ।
ਅੱਛਾ ਠੀਕ ਆ, ਫਿਰ ਐਂ ਕਰੀ ਸਵੇਰੇ ਆ ਜੀ, ਤੇਰਾ ਮੱਥਾ ਟਿਕਾਵਾਂਗੇ ਉਰੇ।
ਅੱਛਾ ਜੀ,
ਹਾਂ, ਆ ਜੀ, ਪਹੁੰਚ ਜੀ ਥਾਣੇ।
ਕੋਈ ਨਾ ਜੀ ਫਿਰ,
ਨਹੀਂ ਫਿਰ ਨਹੀਂ ਫਿਰ ਅਸੀਂ ਆਵਾਂਗੇ।
ਕੋਈ ਨਾ ਜੀ, ਕੋਈ ਨਾ ਜੀ, ਆ ਜਾਂਗੇ ਜੀ, ਕੋਈ ਨਾ ਜੀ।
ਠੀਕ ਆ, ਆ ਜੀ।
ਚੰਗਾ ਜੀ। ਹਾਏ ਸ਼ੁਕਰ ਆ ਉਹ ਬਚ ਗਏ, ਥੱਲੇ ਉਤਰਨ ਦੇ।
ਚੜਾ ਲਿਆ ਸਤਰ। ਆ ਜਾ ਆ ਜਾ ਪੁੱਤ, ਥੱਲੇ ਆ ਜਾ ਹੁਣ।
ਜੇ ਨਹੀਂ ਉਤਰਿਆ ਜਾਂਦਾ ਤਾਰ ਲੈਨੇ ਆ।
ਅਸੀਂ ਆਈਏ, ਤੂੰ ਆਏਗਾ?